ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ। ਬਈ ਤੁਹਾਡਾ ਸਵਾਗਤ ਆ ਫਿਰ ਤੋਂ Nambardar Dairy Farm ਤੇ। ਤਾਂ ਵੀ ਆਪਾਂ ਇੱਕ ਹੋਰ ਵੀਡੀਓ ਲੈ ਕੇ ਆ ਚੁੱਕੇ ਆਂਗੇ ਪਿੰਡ ਘੰਡਾ ਬੰਨਾ ਤੋਂ, ਜਿੱਥੇ ਕਿ ਬਾਈ ਕੋਲੇ ਚਾਰ ਕੱਟੀਆਂ ਫੋਰ ਸੇਲ ਨੇ। ਤੁਹਾਨੂੰ ਕੱਟੀਆਂ ਦੀ ਜਾਣਕਾਰੀ ਵੀ ਦਵਾਂਗੇ ਇਸ ਵੀਡੀਓ ਵਿੱਚ। ਤੁਹਾਨੂੰ ਪਹਿਲਾਂ ਇੱਕ ਬੇਨਤੀ ਕੀਤੀ ਜਾਂਦੀ ਹੈਗੀ, ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਹਾਂਜੀ ਬਾਈ, ਜਿਹੜੀ ਆਪਾਂ ਵੀਡੀਓ ਲੈ ਕੇ ਆਏ ਜੀ, ਬਰੀਡਰ ਭਰਾਵਾਂ ਲਈ ਇੱਕ ਤੋਹਫਾ ਲੈ ਕੇ ਆਏ ਆਂਗੇ ਬਾਕੀ, ਠੀਕ ਆ ਬਾਈ ਜੀ। ਬਾਕੀ ਜਿਹੜੀ ਸਕਰੀਨ ਤੇ ਬਾਈ ਤੁਸੀਂ ਇੱਕ ਚਾਰ ਕੱਟੀਆਂ ਦੇਖ ਰਹੇ ਹੋ, ਇਹ ਚਾਰੇ ਕੱਟੀਆਂ ਫੋਰ ਸੇਲ ਨੇ, ਠੀਕ ਆ ਬਾਈ। ਪਹਿਲੇ ਨੰਬਰ ਵਾਲੀ ਜਿਹੜੀ ਨੀਲੀ ਰਾਵੀ ਸਿੱਧੇ ਕੱਟ ਵਾਲੀ ਤੇ ਸਿੰਗਾਂ ਸੁੰਗਾਂ ਦੀ ਬਾਕਮਾਲ ਕੱਟੀ ਹੈਗੀ, ਠੀਕ ਆ ਬਾਈ। ਚਾਰ ਨਿਸ਼ਾਨੀਆਂ ਨੇ ਤੇ ਬਾਈ ਦੋ ਨੀਲੀ ਰਾਵੀ ਦੀਆਂ ਕੱਟੀਆਂ ਨੇ ਤੇ ਦੋ ਮੋਹਰਾ ਨਸਲ ਦੀਆਂ, ਠੀਕ ਆ। ਬਾਕੀ ਬਈ ਤੁਸੀਂ ਚੈੱਕ ਕਰ ਜਿਹੜੀ ਦੂਜੇ ਨੰਬਰ ਮੋਹਰਾ ਨਸਲ ਦੀ ਕੱਟੀ ਆ ਬਾਈ, ਇਹ ਵੀ ਬਹੁਤ ਚੰਗੀ ਚੰਗੀ ਕੱਟੀ ਆ। ਕੱਦ ਕਾਠ ਤੇ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਕਾਲੀ ਸ਼ਾਹ ਜੈਡ ਬਲੈਕ ਕੱਟੀ ਹੈਗੀ, ਠੀਕ ਆ। ਤੇ ਦੂਜੀ ਨੰਬਰ ਵਾਲੀ ਬਈ ਮੀਣੀ ਕੱਟੀ ਹੈਗੀ, ਨੀਲੀ ਤੀਜੇ ਨੰਬਰ ਵਾਲੀ ਮੀਣੀ ਕੱਟੀ ਹੈਗੀ, ਠੀਕ ਆ। ਇਹ ਨੀਲੀ ਵੀ ਨੀਲੀ ਰਾਵੀ ਕੱਟੀ ਆ ਬਾਈ, ਚਾਰੇ ਪੈਰ ਚਿੱਟੇ ਨੇ, ਠੀਕ ਆ। ਪੂਛ ਪਾਛ ਦੇ ਨਿਸ਼ਾਨੀ ਚੈੱਕ ਕਰ ਸਕਦੇ ਹੋਗੇ ਤੇ ਬਾਈ, ਠੀਕ ਆ ਬਾਈ। ਕੱਦ ਕਾਠ ਤੇ ਪਿੱਠ ਪੁੜਾ ਤੁਸੀਂ ਕੱਟੀਆਂ ਚੈੱਕ ਕਰ ਸਕਦੇ ਹੋ ਬਾਈ ਜੀ, ਠੀਕ ਆ। ਜਿਹੜੀ ਬਾਈ ਨੀਲੇ ਰਾਵੀ ਦੀ ਕੱਟੀ ਉਹਨਾਂ ਦੀ ਉਮਰ ਬਾਈ 1.5 ਕੁ ਸਾਲ ਹੈਗੀ, ਠੀਕ ਆ। ਤੇ ਬਾਈ ਸਾਂਭ ਕੇ ਬਾਈ ਕੋਈ ਵੀ ਵੀਰ ਨੇ ਟੀਕਾ ਭਰਾ ਕੇ ਚੰਗੇ ਤਿਆਰ ਕਰ ਸਕਦਾ, ਠੀਕ ਆ। ਬਾਕੀ ਵੀ ਤੁਸੀਂ ਆਹ ਲਾਸਟ ਵਾਲੀ ਕੱਟੀ ਦੇਖ ਸਕਦੇ ਹੋਗੇ, ਠੀਕ ਆ। ਸਿੰਗਾਂ ਸੁੰਗਾਂ ਦੀ ਬਾਕਮਾਲ ਕੱਟੀ ਹੈਗੀ, ਠੀਕ ਆ। ਬਾਕੀ ਕੱਦ ਕਾਠ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਕੱਟੀ ਦਾ, ਠੀਕ ਆ ਬਾਈ। ਚਾਰੇ ਕੱਟੀਆਂ ਦੇ ਬਾਈ ਚਾਰ ਥਣ ਹੋਣਗੇ, ਪੰਜਵੀਂ ਕੋਈ ਖੂੰਡ ਛਾਂਗ ਨਹੀਂ ਹੋਣੀ, ਠੀਕ ਆ। ਬਾਕੀ ਬਈ ਜਿਹੜੇ ਕਿਸੇ ਵੀਰ ਨੇ ਕੱਟੀ ਖਰੀਦਣੀ ਹੋਈ, ਆਪਦੀ ਤਸੱਲੀ ਤੇ ਖਰੀਦ ਕੇ ਲੈ ਕੇ ਜਾ ਸਕਦਾ ਗਾ, ਠੀਕ ਆ। ਬਾਕੀ ਬਈ ਕੱਟੀਆਂ ਦਾ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਚਾਰ ਕੱਟੀਆਂ ਬਈ, ਚਾਰੇ ਫੋਰ ਸੇਲ ਨੇ, ਠੀਕ ਆ ਬਾਈ। ਇੱਕ ਹੋਰ ਕੱਟੀ ਹੈਗੀ, ਤੁਹਾਨੂੰ ਉਹ ਵੀ ਦਿਖਾਵਾਂਗੇ ਇਸ ਵੀਡੀਓ ਜਿਹੜੀ ਤੁਸੀਂ ਆਹ ਬੂਰੀ ਕੱਟੀ ਦੇਖ ਰਹੇ ਹੋਗੇ, ਠੀਕ ਆ। ਆਹ ਕੱਟੀ ਵੀ ਫੋਰ ਸੇਲ ਹੈਗੀ, ਇਹਦੀ ਉਮਰ ਬਾਈ 10 ਮਹੀਨੇ ਹੈਗੀ, ਠੀਕ ਆ। ਬਾਕੀ ਕਿਸੇ ਹੋਰ ਜਾਣਕਾਰੀ ਲੈਣ ਲਈ ਬਾਈ ਦਾ ਫੋਨ ਨੰਬਰ ਸਕਰੀਨ ਤੇ ਚੱਲਦਾ, ਬਾਈ ਨਾਲ ਸੰਪਰਕ ਕਰ ਲਿਓ ਬਾਈ। ਜੇਕਰ ਕਿਸੇ ਸਾਡੇ ਵੀ Nambardar Dairy Farm ਤੋਂ ਵੀਡੀਓ ਪਾਉਣੀ ਹੈਗੀ ਤਾਂ ਵੀਡੀਓ ਨਾਲ ਵੀ ਸਾਡਾ ਨੰਬਰ ਆ 9417950102। ਜੇ ਕਿਸੇ ਵੀਰ ਨੂੰ ਲੋੜ ਹੋਈ, ਸਾਡੇ ਨਾਲ ਸੰਪਰਕ ਕਰ ਲਿਓ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।